ਇਹਦੇ ਵਿੱਚ ਨਾ ਪੈਸਾ ਧੇਲਾ ਰੱਖਣਾ ਜੀ ਲੁਕੋ ਕੇ, ਆਹ ਹੋਲ ਦੇ ਵਿੱਚ ਪੈਸਾ ਧੇਲਾ ਲੁਕੋ ਕੇ ਰੱਖਦੇ ਸੀ ਤੇ ਉੱਤੋਂ ਦੀ ਪੱਟੀ ਬੰਦ ਕਰ ਦਿੰਦੇ ਹੁੰਦੇ ਸੀਗੇ। ਇਹ ਸੀਗਾ ਮਤਲਬ ਕੰਮ ਪੈਸਾ ਧੇਲਾ ਲੁਕਾਉਣ ਨੂੰ। ਜਿਵੇਂ ਇੱਕ ਆਹ ਪੱਥਰ ਲੱਗਿਆ, ਇਹਦੇ ਵਿੱਚ ਵੀ ਮਗਰਲੇ ਪਾਸੇ ਕੁਛ ਸਮਾਨ ਰੱਖ ਕੇ ਮੂਹਰੋਂ ਕੁਛ ਸਿੱਲ ਪੱਥਰ ਲਾ ਦਿੰਦੇ ਸੀ, ਪਤਾ ਲੱਗਿਆ ਵੀ ਕੋਈ ਮੂਰਤੀ ਲੱਗੀ ਆ ਤੇ ਖਜ਼ਾਨੇ ਦਾ ਨਾ ਪੈਸੇ ਧੇਲੇ ਦਾ ਨਾ ਪਤਾ ਲੱਗੇ। ਆਹ ਥਾਵਾਂ ਤੇ ਬਰੂਦ ਰੱਖਿਆ ਜਾਂਦਾ ਸੀ ਸਾਰਾ, ਮਤਲਬ ਇੱਥੇ ਬਰੂਦ ਜਮ੍ਹਾਂ ਹੁੰਦਾ ਸੀਗਾ ਸਾਰਾ। ਇਹ ਖੁੱਲ੍ਹਾ ਹੀ ਆ, ਇਹ ਚਾਰੇ ਪਾਸੇ ਕੰਧ ਨਜ਼ਰ। ਇੱਥੇ ਜਿੰਨਾ ਵੀ ਬਰੂਦ ਕਿਹੜਾ ਥੋੜ੍ਹੀ ਮਾਤਰਾ 'ਚ ਹੁੰਦਾ ਸੀ, ਬਹੁਤ ਵੱਡੇ ਪੱਧਰ ਤੇ ਇਸ ਥਾਂ ਦੇ ਉੱਤੇ ਬਰੂਦ ਜਮ੍ਹਾਂ ਕਰਕੇ ਰੱਖਿਆ ਜਾਂਦਾ ਸੀ, ਸਟੋਰ ਕਰਕੇ, ਵੀ ਕਿਸੇ ਵੀ ਵੇਲੇ ਲੋੜ ਪਵੇ ਤਾਂ ਤੁਸੀਂ ਉਹ ਕੰਮ ਆ ਸਕੇ। ਆ ਸੀ ਦੇਖ ਸਕਦੇ ਹੋ, ਇੱਥੋਂ ਪਾਣੀ ਭਰਿਆ ਜਾਂਦਾ ਸੀ। ਕਰਨ ਖੂਹ ਦਿਖਾ ਦੀ ਕਿਰਾਂ ਲੈ, ਇਹ ਅੰਦਰ ਖਾਤੇ ਖੂਹ ਬਣਾਇਆ ਹੋਇਆ ਸੀਗਾ। ਦੇਖੋ ਲੈ, ਮਤਲਬ ਪਰਦੇ ਦੇ ਵਿੱਚ ਹੀ ਸਾਰਾ ਪ੍ਰਬੰਧ ਕੀਤਾ ਹੋਇਆ ਸੀ ਉਹਨਾਂ ਦਾ। ਇੱਥੋਂ ਦੀ ਆਹ ਤੂਈ ਹੁੰਦੀ ਸੀ ਲਾਟ ਜੀ, ਇੱਥੋਂ ਅੱਗ ਲਾ ਦਿੰਦੇ ਸੀ, ਜਿੱਥੋਂ ਫਾਇਰ ਦਾ ਹੁਕਮ ਕੀਤਾ ਜਾਂਦਾ ਸੀ ਅੱਗ ਦੇ ਦਿਓ, ਤਾਂ ਫਿਰ ਇਹ ਚੱਲ ਪੈਂਦੀ ਸੀ। ਤਾਂ ਇੱਥੇ ਦੀਵਾਨੇ ਖਾਸ ਕਹਿ ਸਕਦੇ ਹਾਂ, ਇੱਕ ਕਿਸਮ ਦੀ ਪਾਰਲੀਮੈਂਟ, ਜਿੱਥੇ ਖਾਸ ਐਲਾਨ ਜਾਂ ਮਤੇ ਪਾਏ ਜਾਂਦੇ ਸੀ ਵੀ ਆਹ ਰਾਜਾ ਇੱਥੇ ਬੈਠਦਾ ਹੁੰਦਾ ਸੀਗਾ, ਕਿਉਂਕਿ ਮਗਰਲਿਓਂ ਪਾਸਿਓਂ ਹੀ ਆਉਂਦਾ ਸੀ। ਉਹ ਗੇਟ ਦਿੱਤਾ ਨਾ, ਰਾਜੇ ਦੀ ਐਂਟਰੀ ਮਗਰਲੇ ਪਾਸਿਓਂ ਤੋਂ ਹੁੰਦੀ ਸੀਗੀ। ਇਸ ਵਕਤ ਅਸੀਂ ਬੈਰ ਦੇ ਕਿਲ੍ਹੇ 'ਚ ਆ ਪਹੁੰਚੇ ਹਾਂ, ਜਿਹਨੂੰ ਬੈਰੀਗੜ੍ਹ ਦਾ ਕਿਲ੍ਹਾ ਵੀ ਕਿਹਾ ਜਾਂਦਾ ਸੀਗਾ। ਇਹ ਬਿਆਨਾ ਤੋਂ 17 ਕਿਲੋਮੀਟਰ ਦੂਰ ਆ। bharatpur ਤੋਂ ਕਹਿ ਸਕਦੇ ਹਾਂ ਕਿ 40 ਕਿਲੋਮੀਟਰ, 45 ਕਿਲੋਮੀਟਰ ਮੰਨ ਸਕਦੇ ਹੋ। ਇਹਨੂੰ ਬੈਰੀਗੜ੍ਹ ਵੀ ਕਿਹਾ ਜਾਂਦਾ ਸੀਗਾ। ਇਹ ਬਣਾਇਆ ਸੀਗਾ ਮਹਾਰਾਜਾ ਬਦਨ ਸਿੰਘ ਨੇ 1730 ਦੇ ਨੇੜੇ, 26 ਦੇ ਨੇੜੇ ਬਣਾਇਆ ਦੱਸਿਆ ਜਾਂਦਾ, 1726 ਚ ਬਣਾਇਆ ਸੀ ਬਦਨ ਸਿੰਘ ਨੇ। ਸੂਰਜਮਲ ਨੂੰ ਕੁਮੇਰ ਤੇ ਪ੍ਰਤਾਪ ਸਿੰਘ ਨੂੰ ਬੈਰ ਦਾ ਕਿਲ੍ਹਾ ਬਣਾ ਕੇ ਦਿੱਤਾ ਸੀ ਵੀ ਤਾਂ ਕਿ ਆਪਣੇ ਪੁੱਤਰਾਂ ਦੇ ਵਿੱਚ, ਉਹਦੇ ਪੁੱਤਰਾਂ 'ਚ ਕਹਿ ਸਕਦਾ ਕਿ ਲੜਾਈ ਨਾ ਹੋਵੇ ਉੱਤਰਾਧਿਕਾਰ ਨੂੰ ਲੈ ਕੇ। ਮਤਲਬ ਜਿਹੜਾ ਕੁਮੇਰ ਦਾ ਕਿਲ੍ਹਾ ਸੀ ਉਹ ਜਾਟ ਸੂਰਜਮਲ ਨੂੰ ਦਿੱਤਾ ਸੀ ਤੇ ਜਿਹੜਾ ਵੈਰ ਦਾ ਕਿਲ੍ਹਾ ਵਾ ਇਹ ਮਹਾਰਾਜਾ ਪ੍ਰਤਾਪ ਸਿੰਘ ਨੂੰ ਦਿੱਤਾ ਸੀਗਾ। ਇਹ ਜਾਟ ਰਾਜਿਆਂ ਦਾ ਕਿਲ੍ਹਾ, ਜਾਟ ਰਾਜਿਆਂ ਦੇ ਕਿਲ੍ਹੇ 'ਚ ਆ ਚੁੱਕੇ ਆ। ਆਹ ਦਰਵਾਜ਼ੇ ਪੁਰਾਣੇ ਲੱਗੇ ਹੋਏ ਆ ਮੋਟੇ-ਮੋਟੇ। ਆਜੋ ਕਰਾਂ ਦੇਖੀਏ ਕਰਨਾ ਜੀ। ਅੰਦਰ ਸ਼ਾਨਦਾਰ ਕਿਲ੍ਹਾ ਬਣਿਆ ਗਿਆ ਹੋਇਆ ਵਾ, ਬਰੂਦ ਖਾਨੇ ਵੀ ਹੈਗੇ ਆ। ਜਿਹੜੀ ਮੈਂ ਇੱਕ ਤੁਹਾਨੂੰ ਲੱਕੜ ਦੀ ਉਦਾਹਰਨ ਦਿੰਦਾ ਹੁੰਨਾ ਵਾ, ਆਹ ਦੇਖਿਓ, ਆਹ ਲੱਕੜ ਆ ਨਾ, ਇਹ ਇਦਾਂ ਇਹ ਲੱਕੜ ਕੱਢ ਕੇ ਇਸ ਦਾ ਸਪੋਰਟ ਦੇ ਨਾਲ ਇਧਰੋਂ ਕੱਢ ਕੇ ਲੰਮੀ ਹੁੰਦੀ ਸੀਗੀ, ਤਾਂ ਇਹਦੇ ਨਾਲ ਇੱਧਰ ਫਸਾ ਦਿੰਦੇ ਸੀ। ਆ ਗੋਲ ਚੱਕਰ ਜਿਹਾ ਦਿੱਤਾ ਹੋਇਆ ਵਾ, ਇਹਦੇ ਵਿੱਚ ਫਿੱਟ ਕਰ ਦਿੰਦੇ ਸੀਗੇ। ਆਜੋ ਕਿਰਾਂ ਇੱਥੇ ਦਰਬਾਨ ਬੈਠਦੇ ਹੁੰਦੇ ਸੀਗੇ, ਦਰਬਾਰੀ ਬੈਠਣੇ, ਸਿਕਿਉਰਿਟੀ ਬਣੀ। ਜਿਵੇਂ ਹੁਣ ਆਪਾਂ ਤਾਂ ਸਿੱਧਾ ਹੀ ਆ ਗਏ ਅੰਦਰ, ਤਾਂ ਉਹਨਾਂ ਜ਼ਮਾਨਿਆਂ 'ਚ ਚੈੱਕ ਕਰਕੇ ਹੀ ਅੰਦਰ ਆਇਆ ਜਾਂਦਾ ਸੀਗਾ। ਤੇ ਇੱਧਰ ਆ ਜਾਓ ਮਾੜਾ ਜਿਹਾ ਤੇ ਦੇਖੋ ਵੀ ਕਿਸ ਹਿਸਾਬ ਕਿਤਾਬ ਦੇ ਮਹਿਲ ਬਣੇ ਹੋਏ ਆ ਸ਼ਾਨਦਾਰ। ਤੇ ਇੱਕ ਵੱਡੀ ਸਾਰੀ ਤੋਪ। ਇਹ ਵੀ bharatpur ਰਿਆਸਤ ਦਾ ਕਿਲ੍ਹਾ ਵਾ, rajasthan ਦੇ ਵਿੱਚ ਆ ਇਸ ਵਕਤ ਅਸੀਂ ਘੁੰਮ ਰਹੇ। ਬਹੁਤ ਸ਼ਾਨਦਾਰ ਕਲਾਕ੍ਰਿਤੀਆਂ ਹੋਈਆਂ ਨੇ। ਤੇ ਆਜੋ ਕਿਰਾਂ ਤੇ ਆਹ ਤੋਪ ਪਈ ਆ ਵੱਡੀ ਸਾਰੀ, ਆਹ ਦੇਖਿਓ ਕਿਰਾਂ ਸ਼ਾਨਦਾਰ ਤੋਪ। ਆਹ ਦੇਖੋ ਫਿੱਟ ਕਰਕੇ ਉਵੇਂ ਹੀ ਰੱਖੀ ਹੋਈ ਆ ਹਜੇ। ਮਤਲਬ ਇਹ ਪਈ ਤਾਂ ਕਿਸੇ ਬੁਰਜ ਦੇ ਉੱਤੇ ਹੋਊਗੀ, ਇਹ ਹੁਣ ਜਸਟ ਇੱਕ ਸਿਰਫ ਸਜਾ ਕੇ ਹੀ ਇੱਥੇ ਰੱਖੀ ਗਈ ਆ। ਤੇ ਇੱਥੋਂ ਦੀ ਆਹ ਤੂਈ ਹੁੰਦੀ ਸੀ ਲਾਟ ਜੀ, ਇੱਥੋਂ ਅੱਗ ਲਾ ਦਿੰਦੇ ਸੀ, ਜਿੱਥੋਂ ਫਾਇਰ ਦਾ ਹੁਕਮ ਕੀਤਾ ਜਾਂਦਾ ਸੀ ਅੱਗ ਦੇ ਦਿਓ ਤਾਂ ਫਿਰ ਇਹ ਚੱਲ ਪੈਂਦੀ ਸੀ। ਦਰਸ਼ਕੋ, ਜਿਹੜਾ ਸਾਹਮਣੇ ਇਮਾਰਤ ਤੁਹਾਨੂੰ ਦਿਸ ਰਹੀ ਆ ਨਾ, ਇਹ ਦੀਵਾਨੇ ਆਮ ਸੀ। ਮਤਲਬ ਜਿਹੜੇ ਆਮ ਲੋਕ ਸੀ, ਜਿੱਥੇ ਹੁਣ ਆਹ ਤੋਪ ਪਈ ਆ ਇੱਥੇ ਖੜ ਜਾਂਦੇ ਹੁੰਦੇ ਸੀਗੇ। ਤੇ ਜਿਹੜਾ ਰਾਜਾ ਮਹਾਰਾਜਾ ਨੇ ਕਿਸੇ ਲੋਕਾਂ ਨੂੰ ਸੰਬੋਧਨ ਕਰਨਾ ਤਾਂ ਸਾਹਮਣੇ ਉੱਥੇ ਖੜ ਕੇ ਸੰਬੋਧਨ ਕਰ ਦਿੰਦਾ ਹੁੰਦਾ ਸੀਗਾ। ਮੈਂ ਦੀਵਾਨੇ ਆਮ ਸੀ ਆਮ ਲੋਕਾਂ ਦੇ ਲਈ। ਤੇ ਜਿਹੜਾ ਖਾਸ ਸੀਗਾ, ਜਿਹੜੀ ਖਾਸ ਮੀਟਿੰਗ ਹੁੰਦੀ ਸੀ, ਉਹ ਅਲੱਗ ਰੂਮ ਆ, ਉਹਨੂੰ ਦੀਵਾਨੇ ਖਾਸ ਕਿਹਾ ਜਾਂਦਾ ਸੀਗਾ, ਜਿੱਥੇ ਆਮ ਖਾਸ ਲੋਕਾਂ ਦਾ ਦੀਵਾਨ ਸਜਦਾ ਸੀਗਾ। ਆ ਜਾਓ, ਇਹ 'ਚ ਬਰੂਦਖਾਨੇ ਵੀ ਹੈਗੇ ਆ, ਉਹ ਵੀ ਆਪਾਂ ਦੇਖ ਕੇ ਆਉਂਦੇ ਆ। ਰਾਜਾ ਰਾਣੀ ਦੇ ਮਹਿਲ ਵੀ ਹੈਗੇ ਆ। ਇਹਨੂੰ ਵੈਰ ਦਾ ਕਿਲ੍ਹਾ ਕਹਿੰਦੇ ਆ। ਇਹ ਜਾਟਾਂ ਦਾ ਕਿਲ੍ਹਾ ਵਾ ਤੇ ਜਾਟਾਂ ਦੀ ਰਾਜਧਾਨੀ ਸੀਗੀ bharatpur. ਇਸ ਵਕਤ ਅਸੀਂ rajasthan ਦੇ ਵਿੱਚ ਆ, ਇਹ ਕਿਉਂਕਿ ਜਾਟਾਂ ਨੇ ਕਈ ਕਿਲ੍ਹੇ ਤੇ ਮਹਿਲ ਬਣਾਏ, ਡੀਗ ਦਾ ਕਿਲ੍ਹਾ, bharatpur, ਕੁਮੇਰ, ਵੈਰੀਗੜ੍ਹ, ਇਹ ਵੈਰ ਕਿਲ੍ਹਾ ਜਿੱਥੇ ਹੁਣ ਆਪਾਂ ਆਏ ਆ। ਵਾਹ ਜੀ ਵਾਹ, ਇਹ ਸੀਗਾ ਦੀਵਾਨੇ ਖਾਸ, ਜਿੱਥੇ ਖਾਸ ਲੋਕ ਰਹਿੰਦੇ ਸੀਗੇ। ਇਹ ਸੀ ਪਾਣੀ ਦੇ ਕੁੰਡ ਭਰੇ ਰਹਿੰਦੇ। ਇਹ 'ਚ ਫੁਹਾਰਾ ਸਿਸਟਮ ਲੱਗੇ ਹੁੰਦੇ ਸੀ, ਇਹ 'ਚ ਵੀ ਫੁਹਾਰੇ ਆਹ ਲਾਲ ਜਿਹਾ ਦਿਸ ਰਿਹਾ ਨਾ ਤੁਹਾਨੂੰ, ਇਹ ਫੁਹਾਰਿਆਂ ਦੇ ਵਾਸਤੇ ਸੀਗਾ। ਕਿਉਂਕਿ ਫੁਹਾਰੇ ਜਿਹੜਾ ਆਪਾਂ ਡੀਗ ਦਾ ਕਿਲ੍ਹਾ, ਉਹ 'ਚ ਵੀ ਫੁਹਾਰੇ ਬਹੁਤ ਜ਼ਿਆਦਾ ਲੱਗੇ ਸੀ, ਇਹ ਫੁਹਾਰੇ ਲੱਗੇ ਹੋਏ ਹੁੰਦੇ ਸੀ ਇੱਥੇ। ਤਾਂ ਇੱਥੇ ਦੀਵਾਨੇ ਖਾਸ ਕਹਿ ਸਕਦੇ ਹਾਂ ਇੱਕ ਕਿਸਮ ਦੀ ਪਾਰਲੀਮੈਂਟ, ਜਿੱਥੇ ਖਾਸ ਐਲਾਨ ਜਾਂ ਮਤੇ ਪਾਏ ਜਾਂਦੇ ਸੀ ਵੀ ਆਹ ਕੰਮ ਕਰਨ ਵਾਲਾ ਵਾ ਕੋਈ ਰਾਜ ਪ੍ਰਬੰਧ ਨੂੰ ਦੇਖਣ ਦੇ ਲਈ। ਮੰਤਰੀ ਸੰਤਰੀ ਵਜ਼ੀਰ ਜਿੰਨੇ ਮਿਨਿਸਟਰ ਸੀ ਉਸ ਸਮੇਂ ਦੇ, ਉਹ ਇਸ ਥਾਂ ਤੇ ਬੈਠਦੇ ਹੁੰਦੇ ਸੀਗੇ। ਤੇ ਰਾਜਾ ਇੱਥੇ ਬੈਠਦਾ ਹੁੰਦਾ ਸੀਗਾ, ਕਿਉਂਕਿ ਮਗਰਲਿਓਂ ਪਾਸਿਓਂ ਹੀ ਆਉਂਦਾ ਸੀ। ਉਹ ਗੇਟ ਦਿੱਤਾ ਨਾ, ਰਾਜੇ ਦੀ ਐਂਟਰੀ ਮਗਰਲੇ ਪਾਸਿਓਂ ਤੋਂ ਹੁੰਦੀ ਸੀਗੀ, ਉੱਥੋਂ ਆ ਕੇ ਉਹ ਇੱਥੇ ਬੈਠ ਜਾਇਆ ਕਰਦਾ ਹੁੰਦਾ ਸੀਗਾ। ਤੇ ਆਹ ਦੇਖਤੇ ਜਿਹੜੇ ਉਦੋਂ ਬਿਨਾਂ ਲੋਕ ਦੇਖਣ ਵਾਲੇ ਸੀ, ਵੱਧ ਜਾਂਦਾ ਸੀ ਇਕੱਠ ਜੇ ਕੋਈ, ਫਿਰ ਤਾਂ ਬੈਠ ਜਾਂਦੇ ਸੀ। ਤਾਂ ਵਾਲੇ ਪਾਸਿਆਂ ਵੀ ਤੁਸੀਂ ਦੇਖੋਗੇ, ਤਾਂ ਵਾਲੇ ਪਾਸੇ ਵੀ ਲੋਕ ਉੱਥੇ ਬੈਠ ਜਾਇਆ ਕਰਦੇ ਹੁੰਦੇ ਸੀ। ਆ ਦੇਖ ਸਕਦੇ ਹੋ ਕਿੰਨੀ ਸ਼ਾਨਦਾਰ ਇਮਾਰਤ ਆ। ਆਪਾਂ ਤਾਂ ਵਾਲੇ ਪਾਸੇ ਵੀ ਚੱਲਦੇ ਹਾਂ ਤੇ ਨਾਲੇ ਦੇਖਦੇ ਜਾਂਦੇ ਹਾਂ ਹੋਰ। ਆਜੋ ਇੱਧਰਲੇ ਪਾਸੇ ਚੱਲ ਗਏ ਦੀਵਾਨੇ ਖਾਸ ਤੋਂ। ਤੇ ਇਹਦੇ ਥੱਲੇ ਵੀ ਗੁਪਤ ਕਮਰੇ ਹੁੰਦੇ ਸੀਗੇ। ਕਰਨ ਇੱਧਰ ਦਿਖਾਈ, ਥੱਲੇ ਡਿੱਗ ਚੁੱਕੀਆਂ ਇਮਾਰਤਾਂ, ਇਹਦੇ ਥੱਲੇ ਵੀ ਗੁਪਤ ਕਮਰੇ ਹੁੰਦੇ ਸੀਗੇ। ਆਹ ਦੇਖ ਸਕਦੇ ਹੋ, ਉੱਤੇ ਇਮਾਰਤ ਅਲੱਗ ਆ ਤੇ ਥੱਲੇ ਇਮਾਰਤ ਅਲੱਗ ਆ। ਦੇਖੋ ਕਿਰਾਂ ਇਸ ਤਰੀਕੇ ਦੇ ਕੰਮ ਹੁੰਦੇ ਸੀ ਰਾਜਿਆਂ ਦੇ। ਕਰਨ ਆ ਜਾਓ ਮਗਰਲੇ ਪਾਸੇ ਚੱਲ ਗਏ। ਇਹ ਜਾਟਾਂ ਦਾ ਕਿਲ੍ਹਾ ਵਾ, ਜਾਟ ਰਾਜਿਆਂ ਦਾ ਕਿਲ੍ਹਾ। ਤੇ ਹੁਣ ਆਪਾਂ ਕਿ ਲਾਈਟ ਮੰਗਾ ਲਈਏ ਹਨਾ ਸੋਨੀ ਵੀਰੇ, ਲਾਈਟ ਦੀ ਲੋੜ ਪਊਗੀ। ਤੇ ਆਜੋ ਇੱਧਰਲੇ ਪਾਸੇ ਚੱਲ ਗਏ ਆਪਾਂ, ਦੇਖੀਏ ਕਿਵੇਂ ਆ ਚੋਰ ਮੋਰੀਆਂ। ਹਾਂ, ਇੱਧਰ ਨੰਗੇ ਆ ਰਿਹਾ ਸੀ ਕਰਨ। ਹਾਂ ਲੈ ਆ ਗਏ ਆ ਇੱਧਰਲੇ ਪਾਸੇ, ਬੱਲੇ ਬੱਲੇ। ਤੇ ਇੱਧਰਲੇ ਪਾਸੇ ਇੱਕ ਅਲੱਗ ਮਾਹੌਲ ਸੀਗਾ, ਇਸ ਪਾਸੇ ਇੱਕ ਅਲੱਗ ਮਾਹੌਲ ਹੁੰਦਾ ਸੀਗਾ। ਰਾਜਾ ਦੀਵਾਨੇ ਖਾਸ 'ਚ ਇੱਥੋਂ ਦੀ ਐਂਟਰੀ ਕਰਦਾ ਸੀਗਾ, ਇੱਥੋਂ ਦੀ ਐਂਟਰੀ ਕਰਦਾ ਸੀ। ਤੇ ਇੱਧਰਲੇ ਪਾਸੇ ਇਸ਼ਨਾਨ ਘਰ ਆ ਰਾਣੀਆਂ ਦੇ ਵਾਸਤੇ। ਇਹ ਰਾਣੀਆਂ ਦੇ ਵਾਸਤੇ ਅੰਦਰ ਖਾਤੇ ਬਣਾਇਆ ਗਿਆ, ਇੱਕ ਪੂਲ ਕਹਿ ਸਕਦੇ ਸਵਿਮਿੰਗ ਪੂਲ ਟਾਈਪ। ਆਹ ਦੇਖੋ ਇੱਥੇ ਰਾਣੀਆਂ ਦੇ ਨਹਾਉਣ ਦਾ ਕੰਮ ਸਾਰਾ। ਇੱਕ ਮੈਂ ਹੋਰ ਖਾਸ ਦੱਸਾਂ, ਇਹਨੂੰ ਇੰਟਰਸਟ ਭਰਪੂਰ ਕਿਵੇਂ ਬਣਾਉਂਦੇ ਸੀਗੇ, ਮਤਲਬ ਇਹਨਾਂ ਦਾ ਸ਼ਾਹੀ ਇਸ਼ਨਾਨ ਜਿਹਨੂੰ ਕਹਿ ਦਿੰਦੇ, ਉਹ ਸ਼ਾਹੀ ਇਸ਼ਨਾਨ ਹੁੰਦੇ ਸੀਗੇ ਇਹਨਾਂ ਦੇ। ਤੁਸੀਂ ਦੇਖੋ ਇੱਧਰ ਆਓ ਮਾੜਾ ਜਿਹਾ, ਇਹਦੇ ਚਾਰੇ ਪਾਸੇ ਪਾਣੀ ਭਰਿਆ ਹੁੰਦਾ ਸੀਗਾ ਆ ਕੁੰਡ ਦੇ। ਤੇ ਆਹ ਜਿਹੜੇ ਖਾਨੇ ਦਿਸ ਰਹੇ ਨਾ ਤੁਹਾਨੂੰ, ਆਹ ਦੇਖਿਓ ਕਿਉਂ, ਇਹਨਾਂ 'ਚ ਕੀ ਹੁੰਦਾ ਸੀ ਕਿ ਦੀਵੇ ਬਾਲ ਦਿੰਦੇ ਸੀਗੇ। ਇਹਦੇ ਨਾਲ ਮਤਲਬ ਕਿ ਪਾਣੀ ਕਹਿ ਲਓ ਕਿ ਰੋਸ਼ਨੀ ਦੀਵਿਆਂ ਦੀ ਪਾਣੀ 'ਚ ਰਿਐਕਟ ਕਰਦੀ ਸੀ। ਇੱਕ ਮਤਲਬ ਹੈ ਕਿ ਜਗਮਗਾ ਉੱਠਦਾ ਸੀਗਾ ਮਾਹੌਲ, ਇਸ ਤਰੀਕੇ ਦਾ ਬਣ ਜਾਂਦਾ ਹੁੰਦਾ ਸੀਗਾ। ਇਹਦੇ ਥੱਲੇ ਜਾਣ ਨੂੰ ਆ ਪਾਣੀ ਛੱਡਿਆ ਹੁੰਦਾ ਸੀ। ਆਹ ਦੇਖੋ, ਇਹ ਪੌੜੀਆਂ ਉੱਤਰ ਜਾਂਦੇ ਸੀ ਤੇ ਇੱਧਰਲੇ ਸਾਰੇ ਪਾਸੇ ਪਾਣੀ ਹੁੰਦਾ ਸੀਗਾ, ਪਰ ਪਾਣੀ ਇਹਦੇ ਇਰਦ ਗਿਰਦ ਰਹਿੰਦਾ ਸੀਗਾ। ਜੇ ਕਿਸੇ ਨੇ ਪਰਸਨਲ ਨਹਾਉਣਾ ਵਾ ਤੇ ਉਹ ਇੱਥੇ ਫਿਰ ਇਹਦੇ ਵਿੱਚ ਚਲੇ ਜਾਂਦੇ ਸੀ, ਇੱਧਰ ਵੀ ਜਾ ਕੇ ਨਹਾ ਸਕਦੇ ਹੁੰਦੇ ਸੀ। ਆ ਸਕਦੇ ਤੇ ਕਰਨ ਵਿਰਾਜ ਇੱਧਰ ਆ ਜੀ। ਆ ਖੂਹ ਵੀ ਹੈਗਾ ਇੱਥੋਂ, ਕਿਉਂਕਿ ਇਹ ਸਾਰਾ ਕਨੈਕਟਡ ਹੀ ਆ। ਆਹ ਦੇਖਿਓ ਕਿਰਾ ਇੱਧਰਲੇ ਪਾਸੇ ਖੂਹ ਵੀ ਆ। ਆਹ ਸੀ ਦੇਖ ਸਕਦੇ ਹੋ, ਇੱਥੋਂ ਪਾਣੀ ਭਰਿਆ ਜਾਂਦਾ ਸੀ। ਕਰਨ ਖੂਹ ਦਿਖਾ ਦੀ ਕਿਰਾਂ, ਲੈ ਇਹ ਅੰਦਰ ਖਾਤੇ ਖੂਹ ਬਣਾਇਆ ਹੋਇਆ ਸੀਗਾ। ਦੇਖੋ ਲੈ, ਮਤਲਬ ਪਰਦੇ ਦੇ ਵਿੱਚ ਹੀ ਸਾਰਾ ਪ੍ਰਬੰਧ ਕੀਤਾ ਹੋਇਆ ਸੀ ਉਹਨਾਂ ਦਾ। ਤਾਂ ਤੱਕ ਦਿਖਾ ਦਿਓ ਵੀ ਕਿਸ ਤਰੀਕੇ ਦਾ ਪ੍ਰਬੰਧ ਆ। ਤਾਂ ਤੇ ਤਾਂ ਵੀ ਪਾਣੀ ਕੱਢਿਆ ਜਾ ਸਕਦਾ ਸੀਗਾ ਇਹਦੇ ਥਾਣੀ। ਤੇ ਇੱਕ ਡਰੇਨੇਜ ਸਿਸਟਮ ਕਿਵੇਂ ਸੀਗਾ, ਜੋ ਵਾਧੂ ਪਾਣੀ ਹੁੰਦਾ ਸੀਗਾ ਇਹਦੇ ਥਾਣੀ ਆਹ ਤੇ ਖਾਲੀ ਬਣਾਈ ਹੋਈ ਆ। ਆਹ ਦੇਖੋ ਕਿਲੇ ਦੇ ਚਾਰੇ ਪਾਸੇ ਇੱਧਰ ਖਾਲੀ ਬਣਾਈ ਹੋਈ ਨਜ਼ਰ ਆਊਗੀ। ਇਸ ਤਰੀਕੇ ਦੇ ਨਾਲ ਮਤਲਬ ਸਾਰੇ ਪਾਸੇ ਪਾਣੀ ਦੀ ਸਪਲਾਈ ਸੀ ਅੰਡਰਗਰਾਉਂਡ ਹੁੰਦੀ ਵੀ, ਤਾਂ ਕਿ ਕਿਲੇ ਦੇ ਵਿੱਚ ਇੱਕ ਵਧੀਆ ਮਾਹੌਲ ਬਣਿਆ ਰਹੇ, ਕੋਈ ਪਾਣੀ ਦਾ ਵਿਘਨ ਨਾ ਪਵੇ, ਕਿਸੇ ਕਿਸਮ ਦਾ ਲੀਕੇਜ ਨਾ ਹੋਵੇ। ਆ ਚਾਰੇ ਪਾਸੇ ਵੇਖੋ, ਇਹ ਰਾਜਾ ਰਾਣੀ ਦੇ ਇੱਕ ਖਾਸ ਕਿਸਮ ਦੇ ਮਹਿਲ ਹੁੰਦੇ ਸੀਗੇ। ਆਜੋ ਆਪਾਂ ਹੁਣ ਅੱਗੇ ਵੀ ਚੱਲਦੇ ਹਾਂ। ਇਹ ਤਾਂ ਸੀਗਾ ਰਾਜਿਆਂ ਵਾਲਾ, ਨਾਲ ਹੀ ਇਹ ਸਾਰਾ ਰਾਜੇ ਵਾਲਾ ਪੋਰਸ਼ਨ ਹੀ ਆ। ਦੇਖੋ ਕਿਰਾ, ਤੇ ਆਹ ਸੀਗਾ ਮਤਲਬ ਇੱਕ ਖਾਸ ਮਾਹੌਲ, ਜਦੋਂ ਕਦੇ ਖਾਸ ਸਮਾਂ ਬਿਤਾਉਣਾ ਵਾ ਤਾਂ ਇਹ ਲਾਈਟਿੰਗ ਇੱਥੇ ਜਗਦੀ ਹੁੰਦੀ ਸੀ, ਜਾਂ ਇਹ ਕਹਿ ਸਕਦੇ ਹਾਂ ਕਿ LED ਲਾਈਟਾਂ ਹੀ ਉਸ ਜ਼ਮਾਨੇ ਦੀਆਂ ਇਹ। ਤਾਂ ਇਸ ਤਰੀਕਾ ਸੀ। ਤੇ ਇਹਦੇ ਨਾਲ ਨਾਲ ਆਹ ਪਾਣੀ ਦੇ ਕੁੰਡ ਹੁੰਦੇ ਸੀਗੇ, ਛੋਟੇ ਛੋਟੇ ਪਾਣੀ ਦੇ ਕੁੰਡ ਹੁੰਦੇ ਸੀਗੇ ਇਹ, ਤਾਂ ਕਿ ਹਵਾ ਠੰਡੀ ਅੰਦਰ ਐਂਟਰ ਕਰ ਸਕੇ। ਤੇ ਆਹ ਬਾਰਾਂਦਰੀ, ਇਹ ਹਵਾਦਾਰ, ਮਤਲਬ ਜਿੱਥੇ ਰਾਜਾ ਮਤਲਬ ਕਿ ਸੋਫਾ ਡਾਹ ਕੇ ਜਾਂ ਕਿਸੇ ਤਰੀਕੇ ਨਾਲ ਬੈਠ ਸਕਦਾ ਹੁੰਦਾ ਸੀਗਾ। ਆ ਡਿਜ਼ਾਈਨਿੰਗ ਦੇਖੋ ਕਿੱਡੀ ਕਮਾਲ ਦੀ ਆ, ਲਾਲ ਪੱਥਰ ਦੀ ਬਣੀ ਹੋਈ ਇਮਾਰਤ ਆ ਸਾਰੀ, ਦੇਖਿਓ ਕਿਰਾਂ। ਤੇ ਇਹਦੇ ਵਿੱਚ ਕੀ ਸੀਗਾ, ਬਾਹਰ ਇੱਧਰ ਨਿਗਾਹ ਰੱਖਣ ਦੇ ਲਈ ਵੀ ਪ੍ਰਬੰਧ ਪੂਰਾ ਵਾ। ਇੱਥੋਂ ਦੀ ਆਹ ਝਰੋਖੇ ਦਿੱਤੇ ਹੋਏ ਆ ਬਾਹਰ ਦੇਖਣ ਦੇ ਲਈ ਵੀ ਕਿਸ ਤਰੀਕੇ ਦਾ। ਲੈ ਆਹ ਦੇਖ ਸਕਦੇ ਹੋ, ਬਾਹਰ ਇੱਥੋਂ ਦੀ ਨਿਗਾਹ ਰੱਖੀ ਜਾ ਸਕਦੀ ਸੀਗੀ। ਸਾਰਾ ਲਾਲ ਪੱਥਰ ਦਾ, ਛੱਤਾਂ ਬਹੁਤ ਕਮਾਲ ਦੀਆਂ ਨੇ। ਆਹ ਡਿਜ਼ਾਈਨਿੰਗ ਦੇਖੋ, ਲੈ ਆਹ ਡਿਜ਼ਾਈਨ ਹੀ ਨਹੀਂ ਕਿਤੋਂ ਮਿਲਣਾ। ਮਤਲਬ ਇੰਨਾ ਸ਼ਾਹੀ ਇਮਾਰਤਾਂ ਦੇ ਵਿੱਚ ਹੀ ਇਹ ਦੇਖਣ ਨੂੰ ਮਿਲੂਗਾ, ਆਮ ਤੌਰ ਤੇ ਹੋਰ ਕਿਤੇ ਨਹੀਂ ਦੇਖਣ ਨੂੰ ਮਿਲਣਾ। ਇੱਧਰਲੇ ਪਾਸੇ ਆ ਜਾਓ ਕਰਨ, ਆਪਾਂ ਰਾਜੇ ਦੇ ਉਤਲੇ ਮਹਿਲਾਂ ਵੱਲ ਚੱਲਦੇ ਆਂ। ਥੋੜ੍ਹਾ ਜਿਹਾ ਹਨੇਰਾ ਵਾ। ਹੱਥ ਪੌੜੀਆਂ, ਇਹ ਮਹਾਰਾਜਾ ਪ੍ਰਤਾਪ ਸਿੰਘ ਨੂੰ ਦਿੱਤਾ ਗਿਆ ਸੀਗਾ ਬਦਨ ਸਿੰਘ ਜੀ ਨੇ। ਹਾਂ ਦੇਖੋ, ਆਜੋ ਤਾਂ। ਹਾਂ ਕਾਫੀ ਤਾਂ ਇਹ ਆਪਾਂ ਥੱਲੇ ਇੱਧਰੋਂ ਆਪਾਂ ਹੋਰ ਤਾਂ ਚੱਲ ਗਏ, ਹੋਰ ਚੱਲਦੇ ਹਾਂ ਤਾਂ। ਬਹੁਤ ਕਮਰੇ ਆ। ਇੱਧਰ ਛੱਤਾਂ ਡਿੱਗ ਚੁੱਕੀਆਂ, ਬਾਹਰ ਬੰਦ ਹੋ ਚੁੱਕਿਆ। ਚਲ ਥੱਲੇ ਚੱਲ ਕਰਨ, ਫਿਰ ਮਗਰ ਮੁੜ ਚੱਲੀਏ ਮਗਰ ਹੀ। ਤੇ ਆਪਾਂ ਇੱਧਰਲੇ ਛੱਤਾਂ ਪਾ ਇੱਧਰ ਘੁੰਮ ਕੇ ਆ ਕੇ ਦੇਖਦੇ ਹਾਂ। ਆ ਜਾ, ਚਮਗਿੱਦੜ ਬਹੁਤ ਆ। ਹਾਂ ਦੇਖ ਸਕਦੇ ਹੋ, ਇਹ ਤੋਂ ਬਾਹਰਲਾ ਦ੍ਰਿਸ਼ ਤਾਂ ਇਸ ਪਾਸੇ ਸੀਗਾ। ਤੇ ਆ ਜਾਓ ਇੱਧਰਲੇ ਪਾਸੇ ਤੁਰੇ ਆਓ। ਬਹੁਤ ਖੂਬਸੂਰਤ ਇਮਾਰਤ ਆ ਯਾਰ, ਤੇ ਬਹੁਤ ਆਲੀਸ਼ਾਨ ਕਮਰੇ ਆ। ਉੱਤਲੇ ਪਾਸੇ ਕਮਰੇ ਵੀ ਦਿਖਾ ਦਿਆਂ, ਆ ਜਾਓ। ਹਾਂ ਆਹ ਕਮਰਾ ਵਾ, ਕਮਰੇ ਦੇ ਵਿੱਚ ਖੂਹ। ਆਪਾਂ ਤਾਂ ਇੱਕ ਟੂਟੀ ਲਵਾ ਕੇ ਕਹਿ ਦਿੰਦੇ ਆ ਵੀ ਸਾਡਾ ਤਾਂ ਅਟੈਚ ਵਾਸ਼ਰੂਮ ਆ, ਤਾਂ ਰਾਜਾ ਨੇ ਖੂਹ ਲਵਾਏ ਸੀ ਆਪਦੇ ਅਟੈਚ। ਆਹ ਦੇਖੋ ਇੱਧਰਲੇ ਪਾਸੇ ਆ ਖੂਹ ਆ, ਕਰਨ ਗਾਂਹ ਨਾ ਜਾਈ ਅੱਗੇ ਵੀ। ਹਾਂ ਦੇਖ ਸਕਦੇ ਹੋ, ਆਹ ਥੱਲੇ ਖੂਹ ਆ ਇਹ, ਮਤਲਬ ਅਟੈਚ ਖੂਹ ਲਵਾਇਆ ਸੀ ਰਾਜੇ ਨੇ, ਏਡੀ ਵੱਡੀ ਗੱਲ ਸੀਗੀ। ਤੇ ਆਓ ਦੇਖਿਓ ਕਿਰਾ, ਲੈ ਛੱਤਾਂ ਵੀ ਕਿਸ਼ਤਕਾਰ ਦੀਆਂ ਟੇਪਰ ਜੀਆਂ ਛੱਤਾਂ ਨੇ। ਮਤਲਬ ਇੱਥੇ ਗਰਮੀ ਗੁਰਮੀ ਦਾ ਕੋਈ ਅਸਰ ਨਹੀਂ ਸੀ ਹੁੰਦਾ, ਨਾ ਠੰਡ ਦਾ ਨਾ ਗਰਮੀ ਦਾ, ਇਸ ਤਰੀਕੇ ਦੀਆਂ ਛੱਤਾਂ ਸੀਗੀਆਂ ਇੱਥੇ। ਆ ਜਾ ਕਰਨ, ਇੱਧਰਲੇ ਪਾਸੇ ਚੱਲ ਗਏ, ਚੱਲ ਗਏ। ਹਾਂ, ਓਏ ਆਜੋ ਆਜੋ। ਆਹ ਦੇਖੋ ਕਿਰਾ, ਆਹ ਯਾਰ ਦੇਖੋ ਕਮਾਲ ਹੀ ਆ ਨਾ ਡਿਜ਼ਾਈਨਿੰਗ। ਤੇ ਆਹ ਯਾਰ ਕੀ ਹੋ ਸਕਦਾ, ਇਹ ਹਵਾ ਹੁਵਾ ਆਉਣ ਨੂੰ ਜਾਂ ਕਹਿ ਸਕਦੇ ਹਾਂ ਕਿ ਤਾਂ ਤੋਂ ਕੁਛ ਉਸ ਤਰੀਕੇ ਦਾ ਕੁਛ ਰੱਖਿਆ ਗਿਆ, ਸਮਝੋ ਬਾਹਰ ਆ, ਪਰ ਗੱਲ ਕੀ ਆ ਇਹ ਮੈਨੂੰ ਸਮਝ ਨਹੀਂ ਆ ਰਹੀ। ਆਜੋ ਇੱਧਰਲੇ ਪਾਸੇ ਬਹੁਤ ਸ਼ਾਨਦਾਰ ਡਿਜ਼ਾਈਨਿੰਗ ਹੈ। ਪਰਸਨਲ ਰੂਮ ਆ ਰਾਜੇ ਦਾ, ਪਰਸਨਲ ਰੂਮ ਜਿਹਨੂੰ ਕਹਿ ਦਿੰਦੇ ਆ। ਇੱਧਰਲੇ ਪਾਸੇ ਵੀ ਰਾਣੀਆਂ ਦੇ ਦੂਜੀਆਂ ਦੇ ਮਹਿਲ ਹੈਗੇ ਆ, ਉਧਰ ਵੀ ਆਪਾਂ ਗੇੜਾ ਦੇਵਾਂਗੇ। ਹਾਂ ਤੇ ਹਰ ਥਾਂ ਦੇ ਉੱਤੇ ਲਾਈਟਿੰਗ ਕਰਨ ਲਈ ਪ੍ਰਬੰਧ ਕੀਤੇ ਹੋਏ ਸੀ ਰਾਜਿਆਂ ਦੇ। ਆਹ ਦੇਖੋ, ਹਾਂ ਲਾਈਟਿੰਗ ਕਰਨ ਦੇ ਲਈ ਇੱਥੇ ਇਕੱਲੇ ਇਕੱਲੇ 'ਚ ਦੀਵੇ ਜਗਾ ਕੇ ਰੱਖੇ ਜਾਂਦੇ ਸੀਗੇ ਤਾਂ ਕਿ ਰਾਤ ਦੇ ਸਮੇਂ ਚਾਨਣ ਵਧੀਆ ਤੇ ਮਾਹੌਲ ਵਧੀਆ ਬਣਿਆ ਰਵੇ। ਇਹੋ ਜਿਹੇ ਪ੍ਰਬੰਧ ਸੀ। ਇੱਧਰ ਦੇਖਾਂ ਜਾ ਕੇ, ਆਹ ਵੀ ਇੱਕ ਗੁਪਤ ਕਮਰਾ ਹੀ ਆ।
ਆਜੋ ਆਜੋ। ਹਾਂ, ਬਹੁਤ ਸੋਹਣਾ ਕਮਰਾ ਯਾਰ। ਦੇਖੋ ਕਿਰਾ, ਜਿਵੇਂ ਗਰਮੀ ਆਉਂਦੀਆਂ ਹੋਣਗੀਆਂ, ਹਵਾ ਜੇ ਇੱਧਰੋਂ ਚੱਲਦੀ ਆ ਤਾਂ ਰਾਜਾ ਉਹ ਉੱਥੇ ਬਹਿ ਜਾਂਦਾ ਹੋਊਗਾ, ਉਧਰੋਂ ਹਵਾ ਆਉਂਦੀ ਹੋਊਗੀ ਯਾਰ। ਫਰਲ ਫਰਲ ਦੇਖੋ ਕਿਰਾ, ਇੱਥੇ ਪਲੰਘ ਡਾ ਕੇ ਬੈਠਾ ਹੁੰਦਾ ਹੋਊ। ਹੈ ਕਿ ਨਾ ਗੱਲਬਾਤ ਪੂਰੀ ਯਾਰ, ਕਿੰਨਾ ਕੰਮ ਸੀ ਉਹਨਾਂ ਦੇ ਵਿੱਚ, ਕਮਾਲ ਦੀ ਤੁਹਾਨੂੰ ਨਜ਼ਰ ਆਊਗੀ। ਆਪਾਂ ਚੱਲ ਗਏ ਕਰਨ ਥੱਲੇ, ਆਜੋ ਆਪਾਂ ਹੋਰ ਪਾਸੇ ਜਾ ਕੇ ਦੇਖਦੇ ਹਾਂ। ਆਹ ਦੇਖਿਓ, ਇਹ ਆਪਾਂ ਹੋਰ ਇੱਕ ਰਾਜੇ ਰਾਣੀ ਦੇ ਮਹਿਲ ਦੇ ਵਿੱਚ ਆ ਗਏ ਆ। ਇਹ ਵੀ ਲਾਲ ਪੱਥਰ ਦਾ ਹੀ ਬਣਿਆ ਹੋਣਾ, ਕਿਉਂਕਿ ਰਾਜਿਆਂ ਦੀਆਂ ਰਾਣੀਆਂ ਬਹੁਤ ਹੁੰਦੀਆਂ ਸੀ, ਉੱਤੇ ਉਹਨਾਂ ਵਾਸਤੇ ਅਲੱਗ-ਅਲੱਗ ਮਹਿਲ ਬਣਾਏ ਜਾਂਦੇ ਹੁੰਦੇ ਸੀਗੇ। ਤੇ ਆਹ ਤੁਹਾਨੂੰ ਦੱਸਦੇ ਹਾਂ, ਇਹ ਹੁੰਦਾ ਸੀਗਾ ਮੰਦਿਰ, ਸ਼੍ਰੀ ਕ੍ਰਿਸ਼ਨ ਜੀ ਦਾ ਮੰਦਿਰ ਹੁੰਦਾ ਸੀਗਾ। ਉਹਨਾਂ ਦੀ ਪੂਜਾ, ਕਿਉਂਕਿ ਰਾਣੀਆਂ ਇੱਥੇ ਪੂਜਾ ਕਰਦੀਆਂ ਸੀ ਤੇ ਮੰਦਿਰ ਸੀ। ਤੇ ਜਿਹੜੇ ਮਹਿਲ ਚੋਂ ਆਪਾਂ ਰਾਜੇ ਦੇ ਚੋਂ ਆਏ ਆ, ਉਹ ਤਾਂ ਮਹਿਲ ਸੀ ਉਹਨਾਂ ਦਾ। ਆਹ ਤੁਹਾਨੂੰ ਦੱਸ ਹੀ ਰਹੇ ਹੋਣਗੇ, ਇੰਨਾ ਸੋਹਣਾ ਇਹ ਬਾਹਰਲੇ ਪਾਸੋਂ ਵੀ ਤੇ ਅੰਦਰਲੇ ਪਾਸੋਂ ਦਾ ਕਮਾਲ ਖੈਰ ਹੈਗਾ ਹੀ ਹੈਗਾ। ਤੇ ਆਹ ਵੀ ਰਾਣੀਆਂ ਦੇ ਮਹਿਲ ਹੀ ਆ ਸਾਰੇ। ਆਪਾਂ ਇੱਧਰਲੇ ਪਾਸੇ ਨਾਲ ਚੱਲਦੇ ਹਾਂ ਹੋਰ।
ਤੁਰੇ ਆਉਣਾ ਸੀ ਆਪਾਂ ਗਾਂਹ ਨੂੰ।
ਹਾਂ, ਉਹ ਆਹ ਗੁਪਤ ਕਮਰੇ ਬਹੁਤ ਆ ਇਹਨਾਂ ਦੇ। ਉਧਰ ਪਰਲੇ ਪਾਸੇ ਬੰਦ ਸੀ ਬਾਈ, ਦਿਸਿਆ ਨਹੀਂ ਕੋਈ।
ਨਹੀਂ ਨਹੀਂ, ਉਹ ਆਪਾਂ ਸਿੱਧਾ।
ਤੇ ਆਜੋ ਇੱਧਰਲੇ ਪਾਸੇ ਚਲੇ ਗਏ। ਆ ਇੱਕ ਹੋਰ ਮਹਿਲ ਦੇ ਵਿੱਚ ਆਪਾਂ ਚੱਲੇ ਆ। ਅੱਡ ਅੱਡ ਨਾ ਮਹਿਲਾਂ ਦੇ ਨਾਂ ਰੱਖੇ ਹੁੰਦੇ ਸੀ ਇਹਨਾਂ ਨੇ, ਕਿਸੇ ਦਾ ਕ੍ਰਿਸ਼ਨ ਮਹਿਲ ਵੀ ਰੱਖ ਦਿੰਦੇ ਸੀਗੇ। ਆਓ ਇੱਧਰਲੇ ਪਾਸੇ ਆਜੋ। ਆਹ ਵੀ ਲੈ ਕਮਾਲ ਹੀ, ਕਿੰਨੀਆਂ ਆਲੀਸ਼ਾਨ ਇਮਾਰਤਾਂ ਯਾਰ bharatpur ਦੇ ਰਾਜਾ ਨੇ। ਇਹਨਾਂ ਨੇ ਦਿੱਲੀ ਲੁੱਟੀ ਸੀਗੀ ਤੇ ਦਿੱਲੀ ਦੇ ਵਿੱਚ ਚੰਗਾ ਇਹਨਾਂ ਨੂੰ ਖਜ਼ਾਨਾ ਮਿਲਿਆ ਸੀ। ਕਰਨ ਵਿਰਾਜ, ਇੱਕ ਹੋਰ ਚੀਜ਼ ਦਿਖਾਵਾਂ ਤੁਹਾਨੂੰ ਮੈਂ ਕਮਾਲ ਦੀ। ਆਹ ਕੀ ਸੀਗੀ ਚੀਜ਼? ਇਹਦੇ ਵਿੱਚ ਨਾ ਪੈਸਾ ਧੇਲਾ ਰੱਖਣਾ ਜੀ ਲੁਕੋ ਕੇ, ਆਹ ਹੋਲ ਦੇ ਵਿੱਚ ਪੈਸਾ ਧੇਲਾ ਲੁਕੋ ਕੇ ਰੱਖਦੇ ਸੀ ਤੇ ਉੱਤੋਂ ਦੀ ਪੱਟੀ ਬੰਦ ਕਰ ਦਿੰਦੇ ਹੁੰਦੇ ਸੀਗੇ। ਇਹ ਸੀਗਾ ਮਤਲਬ ਕੰਮ ਪੈਸਾ ਧੇਲਾ ਲੁਕਾਉਣ ਨੂੰ। ਜਿਵੇਂ ਇੱਕ ਆਹ ਪੱਥਰ ਲੱਗਿਆ, ਇਹਦੇ ਵਿੱਚ ਵੀ ਮਗਰਲੇ ਪਾਸੇ ਕੁਛ ਸਮਾਨ ਰੱਖ ਕੇ ਮੂਹਰੋਂ ਕੁਛ ਸਿੱਲ ਪੱਥਰ ਲਾ ਦਿੰਦੇ ਸੀ, ਪਤਾ ਲੱਗਿਆ ਵੀ ਕੋਈ ਮੂਰਤੀ ਲੱਗੀ ਆ ਤੇ ਖਜ਼ਾਨੇ ਦਾ ਨਾ ਪੈਸੇ ਧੇਲੇ ਦਾ ਨਾ ਪਤਾ ਲੱਗੇ। ਆਹ ਵੀ ਛੋਟਾ ਜਿਹਾ ਕਮਰਾ ਵਾ ਤੇ ਇਹ ਕਹਿ ਸਕਦੇ ਕਿ ਸਟੋਰ ਰੂਮ ਹੋ ਸਕਦਾ ਜਾਂ ਮੰਦਿਰ ਹੋ ਸਕਦਾ ਛੋਟਾ ਜਿਹਾ ਬਣਾਇਆ। ਹਰ ਰਾਣੀ ਦੇ ਵਾਸਤੇ ਉਹ ਪਰਸਨਲ ਕਮਰਾ ਤਾਂ ਹੁੰਦਾ ਸੀ, ਨਾਲ ਉਹਦੇ ਵਿੱਚ ਪਰਸਨਲ ਮੰਦਿਰ ਵੀ ਹੁੰਦਾ ਸੀਗਾ। ਤਾਂ ਤੋਂ ਕਰਨੇ ਵਿਰਾਜ ਦਿਖਾ ਦਿਓ ਕਰ ਸੁਣੀ ਵੀਰੇ, ਬੈਟਰੀ ਫੜੋਗੇ ਤਾਂ ਦਿਖਾ ਦਿਓ ਵੀ ਕਿੰਨਾ ਸੋਹਣਾ। ਇਹ ਇੱਕ ਅਲੱਗ ਤੋਂ ਮਹਿਲ ਦੇ ਵਿੱਚ ਆਪਾਂ ਆ ਚੁੱਕੇ ਆ। ਇਹ ਵੀ bharatpur ਦੇ ਰਾਜਿਆਂ ਦਾ ਕਿਲ੍ਹਾ ਜਿੱਥੇ ਆਪਾਂ ਫਿਰ ਰਹੇ ਹਾਂ ਇਸ ਵਕਤ। ਦੇਖ ਸਕਦੇ ਹੋ ਤੁਸੀਂ ਕਿਆ ਗੱਲਬਾਤ ਆ ਪੂਰੀ ਤੇ ਬਹੁਤ ਲੱਖਾਂ। ਇੱਕ ਆ ਜਾਲੀ ਦਿਖਾ ਦੀ ਕਰਨ ਵਿਰਾਜ, ਆ ਜਾਲੀਆਂ, ਇਹਦੇ ਪਾਣੀ ਹਰ ਦੇਖ ਸੀਵਰੇਜ ਦਾ ਸਿਸਟਮ ਪੂਰਾ ਹੁੰਦਾ ਸੀਗਾ। ਆਹ ਦੇਖੋ ਜਾਲੀਆਂ ਲਾ ਕੇ ਰੱਖੀਆਂ ਹੋਈਆਂ, ਇਹ ਪੱਥਰ ਦੀਆਂ ਵਨ ਪੀਸ ਜਾਲੀਆਂ ਵਾ, ਇੱਕ ਪੀਸ 'ਚ ਕੱਟ ਕੱਟ ਕੇ ਇਹ ਬਣਾਈਆਂ ਗਈਆਂ ਵਾ, ਕੋਈ ਹੋਰ ਗੱਲ ਨਹੀਂ ਇਹ। ਦੇਖੋ ਤੇ ਆਇਓ, ਆਹ ਦੇਖੋ ਯਾਰ, ਲੈ ਖੰਡਰ ਹੋ ਚੁੱਕੇ ਮਹਿਲ ਯਾਰ, ਕਿਆ ਕਲਾਕਾਰੀ ਸੀ ਉਹਨਾਂ ਲੋਕਾਂ ਦੇ ਵਿੱਚ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਆਖਾਂ, ਕੀ ਲਫ਼ਜ਼ ਵਰਤਾਂ ਉਹਨਾਂ ਦੇ ਲਈ ਵੀ ਕਿਹੜਾ ਅਲੰਕਾਰ ਵਰਤਿਆ ਜਾਵੇ ਉਹਨਾਂ ਦੀ ਕਲਾ ਨੂੰ ਸਿਜਦਾ ਕਰਨ ਦੇ ਲਈ। ਜੇ ਤੁਹਾਡੇ ਮਨ 'ਚ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਣਾ। ਇੱਧਰ ਨੇਰ ਘੁੱਪ ਬਹੁਤ ਆ।
ਹੁਣ ਆਜੋ ਕਰਨ ਮਾੜਾ ਜਿਹਾ ਇੱਧਰਲੇ ਪਾਸੇ, ਇੱਧਰ ਚੰਮ ਗਿੱਦੜ ਬਹੁਤ ਆ। ਤੇ ਆਜੋ ਇੱਧਰਲੇ ਪਾਸੇ ਮੁੜਿਓ। ਤੇ ਆਹ ਦੇਖੋ ਦਰਸ਼ਕੋ, ਕਿੱਡੇ ਕਿੱਡੇ ਦਰਵਾਜ਼ੇ ਲੱਗੇ ਹੋਏ ਆ। ਹੁਣ ਆਪਾਂ ਇੱਧਰਲੇ ਮਹਿਲ ਚੋਂ ਵਾਪਸ ਬਾਹਰ ਆ ਰਹੇ ਆ ਤੇ ਆਹ ਚਿੱਤਰਕਾਰੀ ਦਿਖਾ ਦਿਓ ਕਿੱਡੀ ਸੋਹਣੀ ਆ, ਚਿੱਟੇ ਰੰਗ ਦੀ। ਇਹ ਖਰਾਬ ਨਹੀਂ ਹੁੰਦੇ ਰੰਗ, ਗਿੱਲੇ ਪਲਾਸਟਰ ਦੇ ਨਾਲ ਕੀਤੀ ਗਈਆਂ ਕਲਾਕਾਰੀਆਂ ਨੇ ਇਹ ਦੇਖੋ। ਤੇ ਆ ਕਿੱਡਾ ਸੋਹਣੀ ਇਮਾਰਤ ਆ। ਕਰਨ ਆ ਰਿਹਾ ਸਹੀ ਬਾਈ, ਆਹ ਦੇਖਿਓ ਕਰ ਇੱਧਰ ਘੁਮਾ ਦੀ। ਤੇ ਇੱਧਰਲੇ ਪਾਸੇ ਹੁਣ ਲੈ ਕੇ ਚੱਲਾਂ ਮੈਂ ਬਰੂਦੀ ਸੁਰੰਗਾਂ, ਮਤਲਬ ਜਿੱਥੇ ਕਹਿ ਸਕਦੇ ਕਿ ਬਰੂਦ ਵਗੈਰਾ ਰੱਖਦੇ ਹੁੰਦੇ ਸੀਗੇ, ਕਿਉਂਕਿ ਬਰੂਦ ਉੱਥੇ ਰੱਖਿਆ ਜਾਂਦਾ ਸੀ ਜਿੱਥੇ ਤੋਪ ਖੜਨੀ ਹੁੰਦੀ ਉਹਦੇ ਨੇੜੇ, ਵੀ ਉੱਧਰ ਲੜਾਈ ਲੱਗ ਜੇ, ਕਹਦੇ ਵੀ ਰਸਤਾ ਰੱਖ ਕੇ ਭੁੱਲ ਗਏ ਆ ਜਾਂ ਨੇੜੇ ਨਹੀਂ ਦੂਰ ਆ, ਤਾਂ ਉਧਰ ਨੂੰ ਤੱਕ ਕਿਲੇ ਤੱਕ ਦਾ ਕਬਜ਼ਾ ਕਰ ਲਊਗਾ। ਆਹ ਦੇਖੋ, ਇੱਕ ਆਹ ਇਹਦਾ ਐਂਟਰੀ ਗੇਟ ਸੀਗਾ, ਇਹ ਇੱਕ ਅਲੱਗ ਪੋਰਸ਼ਨ ਸੀ ਸਾਰੇ ਇਹਦਾ ਕਿਲੇ ਦਾ ਹੀ। ਆਪਾਂ ਬੁਰਜ ਵਾਲੇ ਪਾਸੇ ਚੱਲਦੇ ਆਂ। ਆਜੋ, ਕਿੱਧਰ ਦੀ ਰਾਹ ਚੱਲ ਗਏ? ਆਹ ਪਗਡੰਡੀ ਜਾਂਦੀ ਆ। ਆਜੋ ਇੱਧਰਲੇ ਪਾਸੇ, ਤੁਹਾਨੂੰ ਮੈਂ ਇੱਕ ਹੋਰ ਖਾਸ ਚੀਜ਼ ਦਿਖਾ ਕੇ ਲੈ ਕੇ ਆਉਣਾ ਵਾਂ। ਇਹ ਤੁਹਾਨੂੰ ਮੈਂ ਦੱਸ ਦਿਆਂ ਵੀ ਚਿਤੌੜਗੜ੍ਹ ਆ ਜਿਹੜੇ ਆਹ ਚਿਤੌੜਗੜ੍ਹ ਦੇ ਕਿਲੇ ਚੋਂ ਜਿਹੜਾ ਸੀਗਾ ਆਪਣਾ ਅਲਾਉਦੀਨ ਖਿਲਜੀ ਤਖਤੇ ਪੱਟ ਕੇ ਲੈ ਕੇ ਆਇਆ, ਦਰਵਾਜ਼ੇ ਲੈ ਕੇ ਆਇਆ ਸੀਗਾ, ਉਹ ਦਿੱਲੀ ਲਿਆਂਦੇ ਸੀ 13ਵੀਂ ਸਦੀ 'ਚ। ਉਦੋਂ ਬਾਅਦ 'ਚ ਮੁਗਲਾਂ ਦਾ ਰਾਜ ਆ ਗਿਆ। ਮੁਗਲਾਂ ਦੇ ਰਾਜ ਵੇਲੇ ਜਿਹੜੇ ਜਾਟ ਰਾਜੇ ਸੀਗੇ ਜਵਾਹਰ ਸਿੰਘ ਹੁਣੀ, ਉਹ ਕਿਲੇ ਦੇ ਵਿੱਚੋਂ ਤਖਤੇ ਚੱਕ ਪੱਟ ਲਿਆਏ ਸੀ। ਉਹ ਹਜੇ ਵੀ bharatpur ਦੇ ਕਿਲੇ ਨੂੰ ਲੱਗੇ ਹੋਏ ਆ। ਕਿਹੜੇ ਬੁਰਜ ਥਾਣੀ ਚੱਲ ਗਏ ਆਪਾਂ? ਆਹ ਜਿਹੜੇ ਹੋਲ ਦੇਖ ਰਹੇ ਹੋ ਨਾ ਤੁਸੀਂ, ਆਹ ਹੋਲ ਜਿਹੜੇ ਆਹ ਵੱਡੇ ਵੱਡੇ ਦਰਵਾਜ਼ੇ ਲੱਗੇ ਵਾਲੇ, ਇੱਥੇ ਬਰੂਦ ਰੱਖਿਆ ਜਾਂਦਾ ਹੁੰਦਾ ਸੀਗਾ। ਇੱਥੇ ਬਰੂਦ ਰੱਖਿਆ ਜਾਂਦਾ ਸੀਗਾ ਤੇ ਬਰੂਦ ਜਦੋਂ ਕੱਢ ਕੇ ਫਿਰ ਆਹ ਤਾਂ ਚੜਾ ਕੇ ਫਾਇਰਿੰਗ ਕਰਨ ਲਈ ਵਰਤਿਆ ਜਾਂਦਾ ਸੀ। ਇੱਧਰ ਦੀ ਚੱਲਦੇ ਆ ਜੋ ਆਪਾਂ ਤਾਂ ਚੜ੍ਹਦੀ ਸੋਚਦੇ ਆ, ਕਿੱਧਰ ਦੀ ਦੇਖਦੇ ਆ ਆਪਾਂ ਮਾੜਾ ਜਿਹਾ। ਆਜੋ ਤਾਂ ਚੱਲ ਗਏ, ਪੌੜੀਆਂ ਤੋਂ ਦੀ ਆਪਾਂ ਚੜ੍ਹਦੇ ਆ ਤਾਂ ਜਿੱਥੇ ਤੋਪਾਂ ਰੱਖੀਆਂ ਹੁੰਦੀਆਂ ਸੀ ਉਸ ਪਾਸੇ ਚੱਲਦੇ ਆ। ਆਹ ਥਾਵਾਂ ਤੇ ਬਰੂਦ ਰੱਖਿਆ ਜਾਂਦਾ ਸੀ ਸਾਰਾ, ਮਤਲਬ ਇੱਥੇ ਬਰੂਦ ਜਮ੍ਹਾਂ ਹੁੰਦਾ ਸੀਗਾ ਸਾਰਾ, ਇਹ ਖੁੱਲ੍ਹਾ ਹੀ ਆ, ਇਹ ਚਾਰੇ ਪਾਸੇ ਕੰਧ ਨਜ਼ਰ। ਇੱਥੇ ਜਿੰਨਾ ਵੀ ਬਰੂਦ ਕਿਹੜਾ ਥੋੜ੍ਹੀ ਮਾਤਰਾ 'ਚ ਹੁੰਦਾ ਸੀ, ਬਹੁਤ ਵੱਡੇ ਪੱਧਰ ਤੇ ਇਸ ਥਾਂ ਦੇ ਉੱਤੇ ਬਰੂਦ ਜਮ੍ਹਾਂ ਕਰਕੇ ਰੱਖਿਆ ਜਾਂਦਾ ਸੀ, ਸਟੋਰ ਕਰਕੇ, ਵੀ ਕਿਸੇ ਵੀ ਵੇਲੇ ਲੋੜ ਪਵੇ ਤਾਂ ਤੁਸੀਂ ਉਹ ਕੰਮ ਆ ਸਕੇ। ਹਾਂ ਦੇਖ ਲੈ, ਦੂਰ ਤੱਕ ਖੁੱਲ੍ਹਾ ਡੁੱਲਾ ਕਮਰੇ ਦਿਸਣਗੇ ਤੇ ਇੱਧਰਲੇ ਪਾਸੇ ਵੀ ਆਈ ਆ, ਉਹ ਦੂਰ ਤੱਕ ਤੁਸੀਂ ਨਿਗਾਹ ਪਊਗੀ। ਮਤਲਬ ਸਾਰੇ ਬਰੂਦ ਦੇ ਵਾਸਤੇ ਹੀ ਸੀਗੇ। ਤੇ ਅੱਜ ਤਾਂ ਵਾਲੇ ਪਾਸੇ ਚੱਲ ਗਏ ਆਪਾਂ। ਹਾਂ ਹਾਂ, ਕਮਾਲ, ਬਹੁਤ ਚੌੜੀਆਂ ਕੰਧਾਂ ਨੇ। ਜਿਹੜਾ ਕਮਰਾ ਉਹ ਸਿਰਫ ਇੰਨਾ ਹੀ ਆ ਤੇ ਆਹ ਠੋਸ ਕੰਧ ਆ, ਆਹ ਠੋਸ ਕੰਧ ਆ, ਆਹ ਕਮਰਾ ਹੀ ਥੱਲੇ ਰਹਿ ਗਏ ਇਹਦੇ, ਜਿੱਥੇ ਬਰੂਦ ਰੱਖਦੇ ਸੀਗੇ। ਆਹ ਇੱਥੋਂ ਰਫਲਾਂ ਪਾ ਕੇ ਫਾਇਰ ਕਰਨ ਨੂੰ। ਆਪਾਂ ਕਿਲੇ ਦੇ ਦੂਜੇ ਜਿਹੜੇ ਮਹਿਲ ਸੀ ਆਪਾਂ ਸਾਰੇ ਇੱਧਰਲੇ ਪਾਸੇ ਦੇਖ ਕੇ ਆਏ ਆ, ਪਰਲੇ ਪਾਸੇ ਉਹ ਸਾਰੇ ਥੱਲੇ ਮਹਿਲ ਰਹਿ ਗਏ। ਹਾਂ ਦੇਖ ਸਕਦੇ ਹੋ ਤੁਸੀਂ।
ਤੇ ਇੱਥੇ ਤੋਪਾਂ ਹੁੰਦੀਆਂ ਸੀਗੀਆਂ ਇਸ ਥਾਂ ਦੇ ਉੱਤੇ, ਇਸ ਥਾਂ ਤੇ ਤੋਪਾਂ ਫਿੱਟ ਹੁੰਦੀਆਂ ਸੀ। ਪੱਟ ਪਟਾ ਕੇ ਲੈ ਗਿਆ ਅੱਡ ਅੱਡ ਨਾ ਜਿੰਨੇ ਵੀ ਸਰਕਾਰੀ ਦਫ਼ਤਰ ਨੇ ਜਾਂ ਕੋਈ ਡੀਸੀ ਆਫਿਸ ਆ, ਉਹਨਾਂ ਦੇ ਮੂਹਰੇ ਤੋਪਾਂ ਚੱਕ ਇੱਥੋਂ ਰੱਖਤੀਆਂ ਹੁਣ ਉਹਨਾਂ ਨੇ, ਪਰ ਇੱਥੇ ਸਾਰੀਆਂ ਤੋਪਾਂ ਪਈਆਂ ਹੁੰਦੀਆਂ ਸੀ। ਇਹ ਸਾਰਾ ਇੱਕ ਕਸਬਾ ਹੀ ਆ ਛੋਟਾ ਜਿਹਾ, ਜਿਹੜਾ ਇੱਥੇ ਆਪਾਂ ਪਹੁੰਚੇ ਆ ਵੈਰ ਜਿਹਨੂੰ ਕਹਿ ਦਿੰਦੇ ਆ। ਉਸ ਇਲਾਕੇ ਦੇ ਵਿੱਚ ਵੱਡੇ ਵੱਡੇ ਬੁਰਜ ਤੁਹਾਨੂੰ ਦਿਸ ਜਾਣਗੇ। ਇਹਦੇ ਦੋ ਮੇਨ ਗੇਟ ਆ, ਇੱਕ ਗੇਟ ਇੱਧਰਲੇ ਪਾਸੇ ਆ ਗਿਆ ਆ, ਥੱਲੇ ਨਿਗਾਹ ਕਰਨ, ਅੱਗੇ ਨਾ ਜਾਇਓ। ਆ ਰਿਹਾ ਜੀ ਸਹੀ? ਦੋ ਮੇਨ ਗੇਟ ਆ। ਸੋ ਦਰਸ਼ਕੋ, ਅਗਲੀ ਵਾਰੀ ਹੋਰ ਕੋਈ ਨਵਾਂ ਵਿਸ਼ਾ ਲੈ ਕੇ ਮਿਲਦੇ ਆ ਆਪਾਂ। ਮਿਹਰਬਾਨੀ, ਧੰਨਵਾਦ।